ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਕੋਲ ਸੀ ਵੀ ਚਾਬੀ ਕੱਢ ਦੀ, ਜਾਣ ਨਹੀਂ ਦੇਣਾ ਕਿਤੇ, ਇੱਥੇ ਰੋਕ। ਪਰਾਲੀ ਸੱਟ ਅੱਗ ਲੱਗ ਗਈ ਤੁਸੀਂ।
ਪਰ ਬਾਈ ਜੀ, ਤੁਹਾਡੇ ਮੁਲਾਜ਼ਮਾਂ ਨੇ ਛੋਟੀ ਸੀ ਕਿ ਗੱਡੀ ਜਾ ਕੇ ਟਾਂਗਰ ਚਵਾ ਲਈ, ਸਾਨੂੰ ਪਤਾ ਕਿਵੇਂ ਕਢਾਈ ਫਾਇਰ ਬ੍ਰਿਗੇਡ ਸੀਗੀ ਉਹ। ਅਸੀਂ ਕਢਾਈ ਪਾਣੀ ਦੀ ਭਰੀ ਵੀ। ਅਸੀਂ ਕਿਹਾ ਚਾਰ ਕਦਮ ਭਰਾਵਾ ਟਾਲਾ ਮਟੋਲਾ ਕਰ ਜੋ, ਐ ਨਹੀਂ ਤੁਹਾਨੂੰ ਆਖਿਆ ਵੀ ਤੁਸੀਂ ਜਮਾਂ ਹੀ ਨਹੀਂ ਆਉਣਾ।
ਠੀਕ ਹੈ, ਮੈਂ ਕਿਹਾ ਜੀ ਮੈਂ ਸਰ ਵੀ ਨਹੀਂ ਜਾ ਸਕਦਾ ਉੱਥੇ, ਮੈਨੂੰ ਨਹੀਂ ਵੜਨ ਦਿੰਦੇ।
ਸਾਹਿਬ ਜੀ ਨਾਲ ਵੀ ਗੱਲ ਸਾਡੀ ਹੁੰਦੀ ਰਹਿੰਦੀ ਆ ਵੀ ਦੋ।
ਪੰਜਾਬ ਵਿੱਚ ਪਰਾਲੀ ਸਾੜਨ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਸੁਪਰੀਮ ਕੋਰਟ ਵੀ ਇਸ ਸੰਬੰਧੀ ਸਖਤੀ ਵਰਤ ਰਹੀ ਹੈ। ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਜ਼ਿਲ੍ਹੇ ਦੇ ਕਸਬਿਆਂ ਧਰਮਕੋਟ ਅਤੇ ਬਾਘਾ ਪੁਰਾਣਾ ਦੇ ਇਲਾਕਿਆਂ ਵਿੱਚ ਵੀ ਪਰਾਲੀ ਸਾੜਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਪੰਜ ਸੌ ਸੱਠ ਮਾਮਲੇ ਦਰਜ ਹੋ ਚੁੱਕੇ ਨੇ। ਵਧਦੇ ਮਾਮਲਿਆਂ ਨੂੰ ਦੇਖਦੇ ਹੋਏ ਮੋਗਾ ਦੇ ਡੀਸੀ ਵਿਸ਼ੇਸ਼ ਸਾਰੰਗਲ ਅਤੇ ਐਸਐਸਪੀ ਅਜੇ ਗਾਂਧੀ ਨੇ ਖੁਦ ਕਮਾਨ ਸੰਭਾਲ ਲਈ ਹੈ।
ਦੇ ਜਿਹੜੇ ਹੁਕਮਾਂ ਮੁਤਾਬਿਕ and Commission for Air Quality Management ਦੇ ਹੁਕਮਾਂ ਮੁਤਾਬਿਕ ਐਨਸ਼ੋਰ ਕਰਨਾ ਹੈਗਾ ਅਸੀਂ ਕਿ ਹਰ ਜਗ੍ਹਾ ਅ, ਕਿਤੇ ਵੀ ਪਰਾਲੀ ਬਾਹਰ ਨਾ ਹੋਵੇ। ਅਸੀਂ ਕਿਸਾਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਹੈ, ਉਹਨਾਂ ਨੂੰ ਸਾਰੇ ਸੰਦ ਵੀ ਪ੍ਰੋਵਾਈਡ ਕੀਤੇ ਹੈ, ਬਟ ਫਿਰ ਵੀ ਅ, ਪਰਾਲੀ ਦੇ ਜਲਣ ਦੀਆਂ ਕੁਝ-ਕੁਝ ਘਟਨਾਵਾਂ ਸਾਡੇ ਧਿਆਨ 'ਚ ਆਉਂਦੀਆਂ ਹੈਗੀਆਂ। ਸਾਡੀਆਂ ਟੀਮਾਂ ਮੁਸਤੈਦ ਹੈਗੀਆਂ। ਇੱਕ ਸੌ ਛਿਆਲੀ ਸਾਡੇ ਨੋਡਲ ਆਫੀਸਰ ਤੇ ਤੇਈ ਕਲਸਟਰ ਆਫੀਸਰ, ਉਸ ਤੋਂ ਨਾਲ ਨਾਲ ਸਾਡੇ ਤੇਰਾਂ ਐਸਐਚਓ, ਸਾਰੇ ਡੀਐਸਪੀ ਐਂਡ ਸਾਰੇ ਐਸਡੀਐਮ ਸਾਹਿਬਾਨ, ਇਹ ਸਾਰੇ ਫੀਲਡ 'ਚ ਰੋਜ਼ ਜਾਂਦੇ ਆ, ਆਪਣੇ ਖੇਤਾਂ ਦਾ ਦੌਰਾ ਕਰਦੇ ਆ। ਇਹਨਾਂ ਦੀ ਕੰਮਕਾਜ ਨੂੰ ਅੱਜ ਦੇਖਣ ਵਾਸਤੇ ਅਸੀਂ ਆਏ ਸੀਗੇ ਇੱਥੇ। ਮੌਕੇ ਤੇ ਅਸੀਂ ਦੇਖਿਆ ਫਾਇਰ ਜਲਦੀ ਵੀ ਸੀ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਇਮੀਡੀਏਟਲੀ ਫਾਇਰ ਬੁਝਾਈ ਗਈ ਹੈਗੀ ਹੈ। ਅਸੀਂ ਤੁਹਾਡੇ ਮਾਧਿਅਮ ਨਾਲ ਇਹ ਬੇਨਤੀ ਵੀ ਕਰਾਂਗੇ ਸਾਰੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਸਾਡਾ ਸਾਥ ਦਿਓ, ਇਹ ਐਨਵਾਇਰਮੈਂਟ ਅਸੀਂ ਅ, ਬਚਾਣੀ ਹੈਗੀ ਹੈ। ਅ, ਬਹੁਤ ਸਾਰੇ ਤਰੀਕੇ ਹੈ ਹੁਣ ਅੱਜ ਦੇ ਅ, ਇਸ ਡੇਟ 'ਚ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਵਾਹੀ ਕਰ ਸਕਦੇ ਹੋ, ਸਿੱਧੀ ਬਿਜਾਈ ਵੀ ਕਰ ਸਕਦੇ ਹੋ, ਪਰਾਲੀ ਨੂੰ ਸਾੜਨ ਤੋਂ ਰੋਕਿਆ ਜਾ ਸਕਦਾ ਹੈਗਾ। ਸੋ ਕਿਸਾਨ ਵੀਰ ਅ, ਨੂੰ ਇਹ ਬੇਨਤੀ ਕਰਦਾ ਹੈਗਾ ਕਿ ਤੁਸੀਂ ਜ਼ਰੂਰ ਸਾਡੀ ਹੈਲਪ ਕਰੋ ਐਂਡ ਤੁਸੀਂ ਕਿਤੇ ਵੀ ਜਿੱਥੇ ਇੱਦਾਂ ਪਰਾਲੀ ਦਾ ਕੋਈ ਇਨਸੀਡੈਂਟ ਆਂਦਾ ਤੁਹਾਡੇ ਧਿਆਨ 'ਚ, ਤੇ ਤੁਸੀਂ ਖੁਦ ਮਿਲ ਕੇ ਉਸ ਅ, ਕਿਸਾਨ ਵੀਰ ਨੂੰ ਸਮਝਾਓ ਤਾਂ ਕਿ ਇਹ ਪਰਾਲੀ ਨੂੰ ਅੱਗ ਨਾ ਲਗਾਵੇ।
ਸਰ, ਐਸਐਸਪੀ ਸਰ, ਜਿਸ ਤਰ੍ਹਾਂ ਕੁਝ ਕਿਸਾਨਾਂ ਵੱਲੋਂ ਵਾਰ-ਵਾਰ ਅਪੀਲ ਦੇ ਬਾਵਜੂਦ ਵੀ ਅ, ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ, ਕੀ ਸਰ ਉਹਨਾਂ ਕਿਸਾਨਾਂ ਤੇ ਜਦੋਂ ਉਹਨਾਂ ਨੂੰ ਈਸੀ ਇੰਪੋਜ਼ ਹੁੰਦੀ ਹੈ ਤੇ ਨਾਲ ਕੁਝ ਪੁਲਿਸ ਕਾਰਵਾਈ ਵੀ ਕੀਤੀ ਜਾ ਰਹੀ ਹੈ ਸਰ?
ਕਲਸਟਰ ਅਫਸਰ ਦੀ ਰਿਪੋਰਟ ਮੁਤਾਬਿਕ ਅਸੀਂ ਦੋ ਸੌ ਤੇਈ ਬੀਐਨਐਸ ਦੇ ਤਹਿਤ ਐਫ ਆਈ ਆਰ we register ਕਰ ਰਹੇ ਹਾਂ, ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਮੁਤਾਬਿਕ ਅਸੀਂ ਦੋ ਸੌ ਤੇਈ ਬੀਐਨਐਸ ਦੇ ਤਹਿਤ ਐਫ ਆਈ ਆਰ we register ਕਰ ਰਹੇ ਹਾਂ, ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਇਨਸੀਡੈਂਟ ਸਾਹਮਣੇ ਆਉਂਦੇ ਆ, ਤੇ ਬਾਕੀ ਕਾਨੂੰਨੀ ਕਾਰਵਾਈ ਜਿੰਨੀ ਵੀ ਹੈ, ਉਹ ਸਾਰੀ ਅਸੀਂ ਕਰ ਰਹੇ ਹਾਂ।
ਸਰ ਸਰ।
ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਸਾਡੇ ਸੀਨੀਅਰ ਅਫਸਰ ਵੀ ਜਾ ਜਾ ਕੇ ਸੈਮੀਨਾਰ ਲਾ ਕੇ ਵੀ ਇਹਨਾਂ ਨੂੰ ਅਵੇਅਰ ਕਰ ਰਹੇ ਨੇ ਕਿ ਪਰਾਲੀ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਪਰਾਲੀ ਜਾਲਣ ਜਲਾਉਣ ਦੇ, ਉਹਨਾਂ ਦੇ ਬਾਰੇ ਵੀ ਉਹਨਾਂ ਨੂੰ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ।
Thank you sir.
ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ, ਮਾਲਕ ਨੇ ਫਾਈਨਲੀ ਅੱਜ ਇਹ ਦਿਨ ਲਿਆਂਦਾ। ਤੇ ਮੈਂ ਮੈਨੂੰ ਬਹੁਤ ਉਮੀਦ ਹੈ ਲੋਕ ਹਰ ਵਾਰ ਦੀ ਤਰ੍ਹਾਂ ਹੁਣ ਵੀ ਸਾਥ ਦੇਣਗੇ।
ਵਿਚਾਰ ਲਓ।
ਬਹੁਤ ਹੀ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ, ਮਾਲਕ ਨੇ ਫਾਈਨਲੀ ਅੱਜ ਇਹ ਦਿਨ ਲਿਆਂਦਾ ਤੇ ਮੈਂ ਮੈਨੂੰ ਬਹੁਤ ਉਮੀਦ ਹੈ ਲੋਕ ਹਰ ਵਾਰ ਦੀ ਤਰ੍ਹਾਂ ਹੁਣ ਵੀ ਸਾਥ ਦੇਣਗੇ ਤੇ ਬਹੁਤ ਅੱਛਾ ਰਿਜ਼ਲਟ ਰਹੇਗਾ।
ਮੁਕਾਬਲਾ ਕਿਵੇਂ ਦੇਖਦੇ ਹੋ? ਮੁੱਦੇ ਕੀ ਨੇ ਸ਼ਹਿਰ ਨਿਵਾਸੀਆਂ ਦੇ? ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ।
ਇਹ ਇਹ ਆਪਾਂ ਤੇਈ ਤੋਂ ਬਾਅਦ ਗੱਲ ਕਰਾਂਗੇ। ਅੱਜ ਬੜੇ ਦਿਨਾਂ ਬਾਅਦ ਥੋੜਾ ਰਿਲੈਕਸਡ ਮੋਮੈਂਟ ਆਇਆ ਹੈ, ਜਿਹਦੇ ਵਿੱਚ ਬੜੀ ਸੁੱਖ ਸ਼ਾਂਤੀ ਦੇ ਨਾਲ ਅਹ, ਮੈਂ ਅਰਦਾਸ ਕਰਕੇ ਆਈ ਹਾਂ ਪਰਮਾਤਮਾ ਅੱਗੇ ਕਿ ਸੁੱਖ ਸ਼ਾਂਤੀ ਦੇ ਨਾਲ ਇਲੈਕਸ਼ਨਸ ਹੋਣ। ਮੈਂ ਲੋਕਾਂ ਦੇ ਵਿੱਚ ਰਹੂੰਗੀ ਸ਼ਾਮ ਦੇ ਛੇ ਵਜੇ ਤੱਕ। ਸਾਰੇ ਬੂਥਸ ਤੇ, ਇੱਕ ਇੱਕ ਬੂਥ ਤੇ ਆਪ ਜਾਊਂਗੀ। ਸਵੇਰ ਦੀ ਮੈਂ ਇਹੀ ਕੰਮ ਕਰ ਰਹੀ ਹਾਂ, ਸ਼ਾਮ ਤੱਕ ਮੈਂ ਇਸੇ ਤਰ੍ਹਾਂ।
ਵੋਟ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ, ਮੈਸੇਜ ਦੇਣਾ ਚਾਹੋਗੇ?
ਵੋਟਰਾਂ ਨੂੰ ਇਹ ਬੇਨਤੀ ਕਰੂੰਗੀ, ਜਿਸ ਪ੍ਰਕਾਰ ਤੁਸੀਂ ਹਮੇਸ਼ਾ ਸਾਥ ਦਿੱਤਾ ਹੈ, ਇਸ ਵਾਰ ਵੀ ਸਾਥ ਦਿਆ ਜੀ।
ਅੱਛਾ, ਡਿੰਪੀ ਸਾਹਿਬ ਕਹਿ ਰਹੇ ਆਊਟਸਾਈਡਰ ਵਰਸਸ ਗਿੱਦੜਬਾਹਾ ਵਾਲੇ।
ਦੇਖੋ, ਪਿਛਲੇ ਬਾਰਾਂ ਸਾਲਾਂ ਤੋਂ ਆਊਟਸਾਈਡਰ ਨੇ ਗਿੱਦੜਬਾਹਾ ਨੂੰ ਸਭ ਕੁਝ ਦਿੱਤਾ ਹੈ। ਕਿਹੜੇ ਆਊਟਸਾਈਡਰ? ਪੰਜਾਬ ਕਾਂਗਰਸ ਦਾ ਪ੍ਰਧਾਨ ਪੰਜਾਬ ਦੇ ਕਿਸੇ ਵੀ ਹਲਕੇ ਲਈ ਆਊਟਸਾਈਡਰ ਨਹੀਂ ਹੁੰਦਾ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਤੁਸੀਂ ਪਰਵਾਹ ਨਾ ਕਰੋ। ਲੋਕਾਂ ਦਿਮਾਗ 'ਚ ਚੱਲ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰਨਾ।
ਦਿਮਾਗ 'ਚ ਕੀ ਚੱਲ ਰਿਹਾ ਇਸ ਸਮੇਂ? Because
ਬਹੁਤ ਬੜਾ ਐਗਜ਼ਾਮ ਦੇਣ ਜਾ ਰਹੇ ਹੋ।
ਹਾਂ, ਹਰ ਉਹ ਬਈ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ।
ਹੂੰ
ਠੀਕ ਹੈ, ਅਸੀਂ ਆਪਦੀ ਤਿਆਰੀ ਕਰਨੀ ਸੀ, ਕਰਤੀ। Do your best and leave it up to God.
ਲੱਗਦਾ ਰਾਜੇ ਦੇ ਕੀਤੇ ਕੰਮਾਂ ਦਾ ਫਾਇਦਾ ਕਿਤੇ ਨਾ ਕਿਤੇ ਅੰਮ੍ਰਿਤਾ ਨੂੰ ਮਿਲੇਗਾ।
ਆਫ ਕੋਰਸ ਮਿਲੇਗਾ, ਕਿਉਂ ਨਹੀਂ ਮਿਲੇਗਾ? ਐਜ਼ ਅ ਟੀਮ ਕੰਮ ਕੀਤਾ ਹੈ ਔਰ ਉਹਨਾਂ ਕੰਮਾਂ ਨੇ, ਦੇਖੋ ਜੀ, ਲੋਕਾਂ ਨੇ ਆਪਦਾ ਫਾਇਦਾ ਸੋਚਣਾ ਹੈ ਨਾ, ਤੇ ਲੋਕਾਂ ਨੇ ਇਹ ਦੇਖਣਾ ਹੈ ਕਿ ਕਿਹਨੇ ਅੱਜ ਤੱਕ ਗਿੱਦੜਬਾਹਾ ਦਾ ਵਿਕਾਸ ਕੀਤਾ ਹੈ। ਪਿਛਲੇ ਬਾਰਾਂ ਸਾਲਾਂ ਤੋਂ ਲੋਕਾਂ ਦੇ ਵਿੱਚ ਹੈ। ਮੇਰੇ ਤੋਂ ਪਹਿਲਾਂ ਜਿੰਨੇ ਕੈਂਡੀਡੇਟਸ, ਕੋਈ ਹਲਕਾ ਇੰਚਾਰਜ ਰਿਹਾ, ਕੋਈ ਫਾਈਨਾਂਸ ਮਿਨਿਸਟਰ ਰਿਹਾ, ਲੋਕਾਂ ਨੇ ਉਹਨਾਂ ਨੂੰ ਦੇਖਿਆ, ਉਹਨਾਂ ਦੇ ਧੱਕੇ ਦੇਖੇ, ਝੂਠੇ ਪਰਚੇ ਦੇਖੇ, ਉਹਨਾਂ ਦੀਆਂ ਜ਼ੋਰ ਜ਼ਬਰਦਸਤੀਆਂ ਦੇਖੀਆਂ ਤੇ ਇੱਕ ਪਾਸੇ ਕਾਂਗਰਸ ਪਾਰਟੀ ਦਾ ਪੀਸਫੁਲ ਰਾਜ ਵੇਖਿਆ ਤੇ ਲੋਕ, ਹਰ ਬੰਦਾ ਸ਼ਾਂਤੀ ਪਸੰਦ ਹੈ।
ਅੰਮ੍ਰਿਤਾ, ਅਜੇ ਫੀਲ ਹੋ ਰਿਹਾ ਕਿ ਖੁਦ ਨੂੰ ਅੰਮ੍ਰਿਤਾ ਵੋਟ ਨਹੀਂ ਕਰ ਸਕੀ, ਵੜਿੰਗ ਤੁਹਾਨੂੰ ਵੋਟ ਨਹੀਂ ਕਰ ਸਕੇ, ਵੋਟ ਤੁਹਾਡੀ ਬਾਹਰ ਹੈ, ਲੱਗ ਰਿਹਾ ਕਿਤੇ?
ਮੇਰਾ ਗਿੱਦੜਬਾਹਾ ਮੇਰਾ ਪਰਿਵਾਰ ਹੀ ਹੈ, ਮੇਰੇ ਪਰਿਵਾਰ ਨਾਲੋਂ ਵੱਧ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਤਾ।
ਹੂੰ ਹੂੰ
ਠੀਕ ਹੈ ਨਾ? ਮੇਰੀ ਥਾਂ ਤੇ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਖੜੀਆਂ।
ਹੂੰ।
ਕੋਈ ਇਸ ਗੱਲ ਦਾ ਮਲਾਲ, ਮੈਂ ਤਾਂ ਸੱਚੇ ਪਾਤਸ਼ਾਹ ਦੀ ਸ਼ੁਕਰਗੁਜ਼ਾਰ ਹਾਂ। ਦੇਖੋ ਨਾ, ਮੈਂ ਤੇ ਧੰਨਵਾਦ ਕਰਨ ਆਈ ਹਾਂ ਪਰਮਾਤਮਾ।
ਅੱਛਾ, ਇੱਕ ਇਹ ਵੀ ਗੱਲ ਆ ਵੀ ਵਕਾਰ ਜਿਹੜਾ ਆ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ, ਤੇ ਤਾਂ ਡਰ ਵੀ ਲੱਗ ਰਿਹਾ ਜਾਂ ਨਹੀਂ?
ਤੁਹਾਨੂੰ ਲੱਗ ਰਿਹਾ ਮੇਰੇ ਸ਼ਕਲ ਤੋਂ?
ਕਈ ਵਾਰੀ ਬੰਦਾ ਲੁਕੋ ਲੈਂਦਾ ਨਾ।
ਨਹੀਂ, ਇਹ ਮੈਂ ਲੁਕੋ ਨਹੀਂ ਸਕਦੀ, ਜੋ ਅੰਦਰ ਹੈ ਉਹ ਬਾਹਰ ਹੈ।
ਠੀਕ ਹੈ।
ਬਿਲਕੁਲ ਪਰਮਾਤਮਾ ਦੀ ਸ਼ੁਕਰਗੁਜ਼ਾਰ ਹੈ, ਬਸ ਇਹੀ ਅੱਖਰ ਕਹੂੰਗੀ। ਬਹੁਤ ਸ਼ੁਕਰਗੁਜ਼ਾਰ।
ਅੰਮ੍ਰਿਤਾ ਵੜਿੰਗ ਨੇ ਕਾਫੀ।
ਪਹਿਲਾਂ ਮੈਂ ਫਿਰ ਆਮ ਆਦਮੀ ਪਾਰਟੀ।
ਓਕੇ।
ਹਾਂਜੀ ਮੀਤ, ਹਾਂਜੀ ਮੀਤ ਜੀ, ਵੋਟ ਪਾ ਕੇ ਆਏ, ਕੀ ਕਹਿਣਾ ਚਾਹੋਗੇ?
ਚਲੋ।
ਦੇਖੋ ਜੀ, ਬਹੁਤ ਵਧੀਆ ਜਿਹੜਾ ਮਾਹੌਲ ਹੈ ਇਲਾਕੇ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ, ਵਿਕਾਸ ਦੇ ਨਾਮ ਤੇ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਪਰ ਉੱਠ ਕੇ ਜਿਹੜੀਆਂ ਵੋਟਾਂ ਨੇ ਉਹ ਪਾ ਰਹੇ ਆ, ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਦੂਜੇ ਨੂੰ ਵੋਟਾਂ ਪਾਉਣੀਆਂ ਤੇ ਮੰਨੋ ਵੀ ਖੂਹ ਸਿੱਟਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਣੀ ਹੈ ਵੀ ਸਾਡੀ ਕਿਹੜਾ ਸਰਕਾਰ ਐਸੀ ਕਰੀਏ। ਉਹ ਲੋਕ ਜਿਹਦੀ ਸਰਕਾਰ ਹੈ, ਜਿਹੜਾ ਬਰਨਾਲੇ ਦੀ ਡਿਵੈਲਪਮੈਂਟ ਕਰਾ ਸਕਦਾ, ਵਿਕਾਸ ਕਰਵਾ ਸਕਦਾ, ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ, ਕਿਉਂਕਿ ਲੋਕਾਂ ਨੇ ਪਿਛਲੇ ਪੈਂਤੀ ਸਾਲ ਇਹ ਸੰਤਾਪ ਹੋ ਗਿਆ। ਢਾਈ ਸਾਲ ਜੇ ਆਮ ਆਦਮੀ ਪਾਰਟੀ ਸਰਕਾਰ ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ ਦੇ ਵਿੱਚ ਹੋਏ ਆ।
ਡਾਕਟਰ ਮੋਹਨ, ਰੁਕ ਜਾ, ਦੋ ਮਿੰਟ ਕਰ ਲੈਣ ਮੈਨੂੰ। ਮੈਨੂੰ ਤੋਂ ਨਾਲ
ਤਕਰੀਬਨ ਛੇ ਸੌ ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ 'ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ। ਤਿੰਨ ਸੌ ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਲਈ, ਅਠਾਸੀ ਕਰੋੜ ਰੁਪਈਆ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ, ਤੇ ਪਿੰਡਾਂ ਦੇ ਵਿੱਚ ਪੈਂਤੀ ਕਰੋੜ ਰੁਪਈਆ ਛੱਪੜਾਂ ਲਈ, ਸੱਠ ਕਰੋੜ ਰੁਪਈਆ ਸੜਕਾਂ ਲਈ, ਲਾਇਬ੍ਰੇਰੀਆਂ ਲਈ, ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ, ਹਸਪੀਟਲ ਲਈ ਇੱਕੀ ਕਰੋੜ। ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ ਚਰਚਾ। ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ, ਨਹੀਂ ਕਿਸੇ ਨੇ ਇੱਥੇ ਛੇ ਸੌ ਰੁਪਈਆ ਨਹੀਂ ਸੀ ਦੇਣਾ, ਛੇ ਸੌ ਕਰੋੜ ਤਾਂ ਦੂਰ ਦੀ ਗੱਲ ਹੈ। ਸੋ ਲੋਕਾਂ ਨੂੰ ਪਤਾ ਵੀ ਹਜੇ ਬੜੇ ਕੰਮ ਹੋ ਗਏ, ਬੜੇ ਰਹਿੰਦੇ ਆ, ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦਾ ਸਾਥ ਜਿਹੜਾ ਉਹ ਦੇ ਰਹੇ ਆ।
ਜਿਵੇਂ ਸਰ ਆਮ ਆਦਮੀ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਅਹ, ਆਮ ਆਦਮੀ ਪਾਰਟੀ ਦਾ ਗੜ੍ਹ ਕਿਹਾ ਜਾਂਦਾ ਬਰਨਾਲਾ ਨੂੰ, ਤੇ ਲੱਗਦਾ ਵੀ ਇਹ ਗੜ੍ਹ ਇਸ ਤਰ੍ਹਾਂ ਹੀ ਕਾਇਮ ਰਹੇਗਾ?
ਹੰਡਰਡ ਪਰਸੈਂਟ ਜੀ ਜੀ ਇਸੇ ਤਰ੍ਹਾਂ ਕਾਇਮ ਰਹੇਗਾ ਤੇ ਵੱਡੀ ਲੀਡ ਜਿਹੜੀ ਹਰਿੰਦਰ ਧਾਲੀਵਾਲ ਦੀ ਦਰਜ ਜਿਹੜੀ ਉਹ ਕਰਨਗੇ।
ਰੁਕ ਜਾਓ, ਰੁਕ ਜਾਓ ਮੀਤ ਸਰ। ਮੈਂ ਫੋਟੋ ਕਰ ਲਾਂ।
ਦੇਖੋ, ਮੈਂ ਇਹ ਕੱਲ੍ਹ ਹੀ ਲਿਖਿਆ ਵੀ ਸੀ ਤੇ ਅੱਜ ਹੋਰ ਕਲੈਰਿਟੀ ਹੋ ਗਈ ਵੀ ਇਹ ਗਾਂਧੀ ਪਰਿਵਾਰ ਹਮੇਸ਼ਾ ਇਹ ਪੰਜਾਬੀਆਂ ਦੇ, ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਾਉਂਦਾ। ਤੇ ਹੁਣ ਨਾਲ ਦੀ ਨਾਲ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਆ। ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜੀ ਨੇ ਤੋਪਾਂ ਨਾਲ, ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਢਹਿ ਢੇਰੀ ਕੀਤਾ। ਦੇਖੋ, ਮੈਂ ਇਹ ਕੱਲ੍ਹ ਹੀ ਲਿਖਿਆ ਵੀ ਸੀ ਤੇ ਅੱਜ ਹੋਰ ਕਲੈਰਿਟੀ ਹੋ ਗਈ ਵੀ ਇਹ ਗਾਂਧੀ ਪਰਿਵਾਰ ਹਮੇਸ਼ਾ ਇਹ ਪੰਜਾਬੀਆਂ ਦੇ, ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਾਉਂਦਾ। ਇਹੀ ਕੰਮ ਕਈ ਮੈਨੂੰ ਕਹਿੰਦੇ ਆ ਪਾਰਟੀ 'ਚ ਰਹਿ ਕੇ ਜੀ ਤੂੰ ਕਾਂਗਰਸ ਸੀ ਪਹਿਲਾਂ ਜਾਂ ਨਹੀਂ ਸੀ, ਤੇ ਫਿਰ ਇਸੇ ਕਰਕੇ ਤਾਂ ਕਾਂਗਰਸ ਛੱਡੀ ਆ, ਹੋਰ ਕਿਸ ਹੋਰ ਕਾਹਦੇ ਕਰਕੇ ਕਾਂਗਰਸ ਛੱਡੀ ਆ? ਇਹੀ ਗੱਲਾਂ 'ਚ ਮੈਂ ਜਿਹੜੀ ਇਹ ਗੱਲ ਕਹਿ ਰਿਹਾ ਵੀ ਰਾਹੁਲ ਗਾਂਧੀ, ਮੈਂ ਕੱਲ ਕਿਹਾ ਸੀ ਵੀ ਇਹ ਵੋਟਾਂ ਖਾਤਰ, ਤੇ ਹੁਣ ਨਾਲ ਦੀ ਨਾਲ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਆ। ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜੀ ਨੇ ਤੋਪਾਂ ਨਾਲ, ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਢਹਿ ਢੇਰੀ ਕੀਤਾ ਤੇ ਨਸਲਕੁਸ਼ੀ, ਸਾਡੇ ਮੈਸੇਕਰ ਜਿਹੜਾ ਉਹ ਹਰ ਦੇਸ਼ ਦੇ ਵੱਡੇ ਸ਼ਹਿਰ 'ਚ ਸਿੱਖਾਂ ਨੂੰ ਮਾਰਿਆ ਗਿਆ। ਤੇ ਕੀ ਰਾਹੁਲ ਗਾਂਧੀ ਜਾਣ ਬੁੱਝ ਕੇ ਉਹੀ ਰਾਤ ਸਵੇਰੇ ਬਾਰਾਂ ਵਜੇ ਤੋਂ ਬਾਅਦ ਉਹਦਾ ਜਨਮ ਦਿਨ ਸ਼ੁਰੂ ਹੋ ਜਾਣਾ ਇੰਦਰਾ ਗਾਂਧੀ ਜੀ ਦਾ, ਕੀ ਤੂੰ ਬਾਰ-ਬਾਰ ਉਹ ਸਿੱਖਾਂ ਦੇ ਨਮਕ ਛਿੜਕਣ ਆਉਂਦਾ ਜਾਂ ਤੂੰ ਦੇਖਣ ਆਉਣਾ ਦੁਬਾਰਾ ਦੁਬਾਰਾ ਵੀ ਇਹ ਦਰਬਾਰ ਸਾਹਿਬ ਜਿਹੜੀ ਮੇਰੀ ਦਾਦੀ ਨੇ ਢਾਇਆ ਸੀ ਉਹ ਕਿਸ ਹਾਲਾਤ 'ਚ ਆ? ਸਾਡੇ ਲੋਕ ਐਸੇ ਨੇ, ਮੈਂ ਦੇਖਿਆ ਆ ਜਿਹੜੇ ਲੀਡਰ ਵੀ ਨੇ, ਇਹ ਕਿਵੇਂ ਚਮਚਾਗਿਰੀ ਕਰਦੇ ਆ, ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਸਾਰੇ ਪੰਜਾਬ ਦੇ ਬਜ਼ੁਰਗਾਂ ਨੂੰ, ਮਾਵਾਂ ਨੂੰ, ਧੀਆਂ ਨੂੰ, ਭੈਣਾਂ ਨੂੰ ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਉਹਨਾਂ ਨੂੰ ਮਾਰਿਆ ਗਿਆ, ਉਹਨਾਂ ਨੂੰ ਕੋਹ ਕੋਹ ਗਲਾਂ 'ਚ ਟਾਇਰ ਪਾਏ ਪਏ। ਤੇ ਇਹੀ ਦਰਬਾਰ ਸਾਹਿਬ ਜਿੱਥੇ ਤੁਸੀਂ ਆਲੇ ਦੁਆਲੇ ਫਿਰਦੇ ਸੀ, ਇਹੀ ਦਰਬਾਰ ਸਾਹਿਬ 'ਚ ਖੂਨਾਂ ਨਾਲ ਲੱਥ-ਪੱਥ ਲਾਸ਼ਾਂ, ਇਹ ਇੰਦਰਾ ਗਾਂਧੀ ਜਿਨ੍ਹਾਂ ਦਾ ਇਹ ਜਨਮ ਦਿਨ ਅੱਜ, ਤੇ ਐਨ ਕੁਝ ਘੰਟੇ ਪਹਿਲਾਂ ਦਰਬਾਰ ਸਾਹਿਬ ਜਾ ਕੇ ਰਾਹੁਲ ਗਾਂਧੀ ਆਇਆ ਤੇ ਤੁਹਾਨੂੰ ਮੂਰਖੋ ਇਹ ਗੱਲ ਪਤਾ ਹੀ ਨਹੀਂ ਗੀ ਵੀ ਉਹਦੇ ਮਨ 'ਚ ਕੀ ਆ ਤੇ ਕਿਉਂ ਇਹ ਕਰ ਰਿਹਾ। ਤੇ ਦੁਬਾਰਾ ਉਹ ਛੇੜ ਕੇ ਗਿਆ ਐਨ ਤੇ ਉੱਥੋਂ ਮੱਥਾ ਟੇਕ ਕੇ ਸਿੱਧਾ ਰਾਤ ਨੂੰ ਸਵੇਰੇ ਆਪਣੀ ਦਾਦੀ ਦੇ ਸਮਾਧੀ ਤੇ ਮੱਥਾ ਟੇਕਿਆ। ਤੁਸੀਂ ਅੰਦਾਜ਼ਾ ਲਾ ਲਓ ਕਿਸ ਤਰੀਕੇ ਦੇ ਜ਼ਖਮ ਤੇ ਚੋਟ ਤੁਹਾਨੂੰ ਪੰਜਾਬੀਆਂ ਤੇ ਸਿੱਖਾਂ ਨੂੰ ਦੇ ਰਿਹਾ। ਪਹਿਲਾਂ ਸਿੱਧਾ ਦਰਬਾਰ ਸਾਹਿਬ, ਦਰਬਾਰ ਸਾਹਿਬ ਤੋਂ ਸਿੱਧਾ ਆਪਣੀ ਦਾਦੀ ਦੇ ਜਿਹਨੇ ਢਹਿ ਢੇਰੀ ਕੀਤਾ ਸਾਡਾ ਅਕਾਲ ਤਖਤ, ਉਹਨੂੰ ਜਾ ਕੇ ਫੁੱਲ ਚੜਾ ਰਿਹਾ, ਸ਼ਰਧਾ ਦੇ ਫੁੱਲ ਭੇਟ ਕਰ ਰਿਹਾ। ਇਹ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਰਾਹੁਲ ਗਾਂਧੀ ਕਿੰਨਾ ਕੁ ਪੰਜਾਬੀਆਂ ਦਾ ਤੇ ਗਾਂਧੀ ਫੈਮਿਲੀ ਕਿੰਨੇ ਕੁ ਪੰਜਾਬੀਆਂ ਦਾ ਹਿਤੈਸ਼ੀ ਆ। ਤੇ ਜਿਹੜੇ ਆਲੇ ਦੁਆਲੇ ਫਿਰਦੇ ਸੀ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੁਹਾਡਾ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰੋ। ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ ਉਹ ਕਿਸ ਮਨਸਾ ਨਾਲ ਆਇਆ। ਇਸ ਕਰਕੇ ਗੁਰਦੁਆਰੇ ਆਇਆ ਸਭ ਨੂੰ ਜੀ ਆਇਆਂ, ਗੁਰਦੁਆਰਾ ਸਭ ਦਾ ਏ, ਪਰ ਦਿਨ ਦੇਖੋ ਤੇ ਤੈਅ ਕੀਤਾ ਉਹਨੇ, ਦਿਨ ਕਿਹੜਾ ਤੈਅ ਕੀਤਾ ਇਹ ਦੇਖ ਲਓ ਵੀ ਸਿੱਧਾ ਉੱਥੋਂ ਆਪਣੀ ਦਾਦੀ ਦੇ।
ਦੇ ਬੂਥ ਤੇ ਪਹੁੰਚਣ ਲੱਗਣੀ ਆ, ਤੁਸੀਂ ਰਸਤੇ 'ਚ ਮੈਨੂੰ ਘੇਰ ਕੇ ਮੇਰੇ ਭਰਾ ਖੜੇ ਹੋ ਗਏ ਨੇ। ਸੋ ਮੈਂ ਇਹੋ ਹੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਡੇਰਾ ਬਾਬਾ ਨਾਨਕ ਮੌਜੂਦਾ ਸਰਕਾਰ ਨੇ ਜੋ ਇਹਨਾਂ ਦੇ ਨਾਲ ਕੀਤਾ, ਉਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਅੱਜ ਵੀ ਸਾਡੇ ਨਾਲ ਖੜੀ ਹੈ, ਕਾਂਗਰਸ ਪਾਰਟੀ ਦੇ ਨਾਲ ਖੜੀ ਹੈ। ਔਰ ਇਹਦਾ ਜਵਾਬ ਦਾ ਜੋ ਇਹਦਾ ਜੋ ਜਵਾਬ ਹੈ, ਉਹਨਾਂ ਨੇ ਜਿਹੜੀ ਮਸ਼ੀਨ ਦਾ ਬਟਨ ਦਬਾ ਕੇ ਪੰਜੇ ਦਾ ਫਿਰ ਦੇਣਾ ਜੀ।
ਕਿੰਨਾ ਟਫ ਹੈ ਜੀ ਇਸ ਵਾਰ ਤੁਸੀਂ ਦੇਖ ਰਹੇ ਹੋ, ਕਿਉਂਕਿ ਜਿਮਨੀ ਚੋਣਾਂ ਨੇ ਸਰਕਾਰ ਦਾ ਪ੍ਰਭਾਵ ਹੁੰਦਾ ਹੈ।
ਨਹੀਂ, ਮੈਂ ਤਾਂ ਬੜੀ ਈਜ਼ੀ ਨਜ਼ਰ ਆ ਰਹੀ ਹਾਂ ਜੀ। ਪਹਿਲੀ ਇਲੈਕਸ਼ਨ ਹੈ ਜੋ ਇਸ ਵਾਰ ਮੈਨੂੰ ਇੰਨਾ ਚੰਗਾ ਮਾਹੌਲ ਮਿਲਿਆ ਹੈਗਾ, ਪਰ ਨਾਲ ਦੀ ਨਾਲ ਦੁੱਖ ਵੀ ਹੈਗਾ ਕਿ ਸਾਡੇ ਕਿਸਾਨਾਂ ਦੇ ਨਾਲ, ਸਾਡੇ ਝੋਨੇ ਦੇ ਨਾਲ ਜੋ ਇਹਨਾਂ ਨੇ ਦੁਰਗਤੀ ਕੀਤੀ ਹੈ ਔਰ ਸਾਡੀ ਮਹਿਲਾਵਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਮੁੱਕਰੇ ਨੇ, ਔਰ ਉਹਨਾਂ ਦਾ ਜਵਾਬ ਲੈਣ ਦੇ ਲਈ ਮੈਂ ਇਹ ਮਹਿਲਾਵਾਂ ਮੈਨੂੰ ਇਸ ਹੱਦ ਤੱਕ ਪਹੁੰਚਾਉਣਗੀਆਂ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਮੈਂ ਅੱਗੇ ਹੋ ਕੇ ਖੜੀ ਹੋ ਕੇ ਧਰਨੇ ਲਾਉਣ ਲਈ ਤਿਆਰ ਹਾਂ।
ਡੇਰਾ ਪਠਾਣਾ 'ਚ ਜੋ ਹੋਇਆ ਸਵੇਰੇ, ਉਹਦੇ ਕੀ ਕਹੋਗੇ?
ਰੰਧਾਵਾ ਸਾਹਿਬ ਗਏ ਹੋਏ ਨੇ ਜੀ ਉੱਧਰ, ਉਹਨਾਂ ਮਸਲਾ ਹੱਲ ਕਰਨਗੇ।
ਖਾਲੀ ਮੁੜਨ ਵਾਲੇ ਨਹੀਂ ਹੈਗੇ ਜੀ ਉਹ ਬਿਲਕੁਲ।
ਅਗਰ ਅਗਰ ਇਨ ਫਿਊਚਰ ਵੀ ਇਦਾਂ ਦੀ ਕੋਈ ਦਿੱਕਤ ਆਉਂਦੀ ਤਾਂ ਕਿਵੇਂ ਤੁਸੀਂ
ਨਹੀਂ, ਦੇਖੋ ਜੀ, ਲਾਸਟ ਟਾਈਮ ਤੁਸੀਂ ਦੇਖਿਆ ਹੋਣਾ ਜਦ ਡੀਸੀ ਦਫ਼ਤਰ ਦੇ ਵਿੱਚ ਜੋ ਹੋਇਆ, ਉਹ ਕੁਝ ਲੋਕ ਇਹੋ ਜਿਹੇ ਹੋਣਗੇ ਸ਼ਰਾਰਤੀ ਅਨਸਰ ਜਿਹੜੇ ਕਹਿੰਦੇ ਆ ਵੀ ਗਲਤ ਹੋਇਆ ਜੀ, ਇੱਕ ਲੀਡਰ ਨੂੰ ਇਹ ਕਰਨਾ ਨਹੀਂ ਚਾਹੀਦਾ ਸਰਕਾਰ ਦੇ ਅਗੇਂਸਟ, ਪਰ ਜੋ ਪ੍ਰੋਟੋਕੋਲ ਦੇ ਅਕੋਰਡਿੰਗਲੀ ਜੋ ਰੰਧਾਵਾ ਸਾਹਿਬ ਨੇ ਕੀਤਾ, ਉਹ ਬਿਲਕੁਲ ਸਹੀ ਕੀਤਾ ਜੀ।
ਤੁਸੀਂ ਸਮਝਦੇ ਹੋ ਕਿ ਮਾਹੌਲ ਠੀਕ ਚੱਲ ਰਿਹਾ? ਸਰਕਾਰ ਦਾਅਵੇ ਕਰ ਰਹੀ ਹੈ ਕਿ ਮਾਹੌਲ ਠੀਕ ਹੈ ਜੀ।
ਨਹੀਂ, ਮਾਹੌਲ ਠੀਕ ਹੁੰਦਾ ਤਾਂ ਇੰਨਾ ਜਨ ਸੈਲਾਬ ਉਮੜ ਕੇ ਆਉਣਾ ਹੀ ਨਹੀਂ ਸੀ, ਉਮੜ ਕੇ ਆਉਣਾ ਹੀ ਨਹੀਂ ਸੀ ਸਾਹਮਣੇ। ਸਾਡਾ ਸਾਥ ਨਹੀਂ ਸੀ ਦੇਣਾ ਲੋਕਾਂ ਨੇ।
ਇਲੈਕਸ਼ਨਾਂ 'ਚ ਮਾਹੌਲ ਕਹਿੰਦੇ ਠੀਕ ਚੱਲ ਰਿਹਾ ਬਿਲਕੁਲ ਕਹਿੰਦੇ।
ਹਾਂਜੀ, ਇਲੈਕਸ਼ਨ ਦਾ ਮਾਹੌਲ ਠੀਕ ਹੈ ਜੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਹੈਗੀ। ਬਾਕੀ ਠੀਕ ਹੈ, ਇੱਕਾ ਦੁੱਕਾ ਜਗ੍ਹਾ ਤੇ ਉਹ ਜਾ ਕੇ ਪਰਿਵਾਰ ਕੋਸ਼ਿਸ਼ ਇਹੋ ਜਿਹੀ ਕਰਦੇ ਆ ਧਮਕੀਆਂ ਦੇਣ ਦੀ, ਪਰ ਜੇ ਹ- ਜਦੋਂ ਆਪਾਂ ਇਦਾਂ ਕਰ ਲਈਏ ਨਾ ਵੀ ਹਰ ਘਰ ਵਿੱਚ ਹੀ ਅਸੀਂ ਧਮਕੀ ਦੇਣਾ ਸ਼ੁਰੂ ਕਰ ਦਈਏ, ਤੇ ਲੋਕਾਂ ਦਾ ਡਰ ਵੈਸੇ ਹੀ ਖਤਮ ਹੋ ਜਾਂਦਾ ਹੈ।
ਤੁਸੀਂ ਬੈਕ ਐਂਡ ਤੇ ਇਲੈਕਸ਼ਨ ਹਮੇਸ਼ਾ ਨਹੀਂ ਕੀਤੀ, ਹੁਣ ਫਰੰਟ ਐਂਡ ਤੇ ਇੱਕ ਲੇਡੀ ਕੈਂਡੀਡੇਟ ਆਪਣੇ ਆਪ ਨੂੰ ਕਿੱਦਾਂ ਦੇ
ਬਿਲਕੁਲ ਬਰਾਬਰ ਕਰਿਆ ਕਰ ਤੇ ਹੁਣੇ ਕਰਕੇ ਆਏ ਯਾਰ।
ਇਹਨੂੰ ਕਿੱਦਾਂ ਦੇਖਦੇ ਹੋ?
ਬਰਾਬਰ ਕਰ ਲਿਆ
ਨਹੀਂ, ਮੈਨੂੰ ਕੋਈ ਫਰਕ ਨਹੀਂ ਮਹਿਸੂਸ ਹੁੰਦਾ ਜੀ, ਕਿਉਂਕਿ ਘਰ ਬੈਠ ਕੇ ਪਿੱਛੇ ਜ- ਜਦ ਕੋਈ ਵੀ ਕੈਂਡੀਡੇਟ ਹੈ ਜਾਂ ਆਪਾਂ ਸ਼ਿ- ਇੱਕ ਸ਼ਿਕਾਰੀ ਲੈ ਲਈਏ, ਜਦ ਪਿੱਛੇ ਬੈਠ ਕੇ ਉਹ ਮ- ਮੁਕਾਬਲਾ ਦੇਖ ਰਿਹਾ ਹੁੰਦਾ ਹੈ, ਤਾਂ ਉੱਥੋਂ ਪੋਜ਼ਿਟਿਵ ਨੈਗੇਟਿਵ ਵੀ ਕੱਢ ਲੈਂਦਾ ਜੀ।
ਇਦਾਂ ਕਰਿਆ ਕਰ ਯਾਰ।
ਜਿਹੜੀਆਂ ਆਪਣੀਆਂ ਕਮੀਆਂ ਸੀ ਉਹਨਾਂ ਨੂੰ, ਖਾਸ ਤੌਰ ਤੇ ਮੇਰਾ ਆਪਣਾ ਸੁਭਾਅ ਵੀ ਹੈ ਕਿ ਮੈਂ ਆਪਣੀਆਂ ਮੇਰੀ ਵਾਹ ਵਾਹੀ ਕੋਈ ਕਰੇ ਤਾਂ ਮੈਨੂੰ ਉਹ ਚੰਗੀ ਨਹੀਂ ਲੱਗਦੀ, ਜਿਹੜਾ ਮੇਰੀ ਕਮੀ ਦੱਸੇ ਤਾਂ ਮੈਂ ਉਸ ਇਨਸਾਨ ਤੇ ਜ਼ਿਆਦਾ ਖੁਸ਼ ਰਹਿੰਦੀ ਹਾਂ, ਤਾਂ ਕਿ ਦੁਬਾਰਾ ਉਹਨਾਂ ਨੂੰ ਕਵਰ ਕਰੀਦਾ ਹੈ।
ਪਹਿਲਾਂ ਘਰ ਸੰਭਾਲਣਾ ਪਹਿਲਾਂ ਘਰ ਸੰਭਾਲਣਾ, ਪਰਿਵਾਰ ਸੰਭਾਲਣਾ, ਹੁਣ ਹਲਕਾ ਸੰਭਾਲਣਾ ਪੈਣਾ।
ਨਹੀਂ, ਸਾਈਡ ਬਾਈ ਸਾਈਡ ਹੁਣ ਵੀ ਸਾਰਾ ਕੁਝ ਹੀ ਸੰਭਾਲਣਾ ਜੀ, ਘਰ ਵੀ ਦੇਖਣਾ ਹੈ। ਮੇਰੀਆਂ ਬੇਟੀਆਂ ਮੈਰਿਡ ਨੇ, ਬੇਟਾ ਮੇਰਾ ਜਵਾਨ ਹੈ ਜੀ, ਉਹ ਵੀ ਮੇਰਾ ਸਾਥ ਦੇ ਰਿਹਾ, ਤੇ ਰੰਧਾਵਾ ਸਾਹਿਬ ਦੇ ਬਾਹਾਂ ਬਣ ਕੇ ਅਸੀਂ ਖੜੇ ਹੋਏ ਹਾਂ ਜੀ। ਅਸੀਂ ਕੋਈ ਅਲੱਗ ਤੋਂ ਅ, ਇੱਕ political ਉਹ ਖੜਾ ਨਹੀਂ ਕਰ ਰਹੇ ਹੈਗੇ ਸਿਸਟਮ, ਤੇ ਰੰਧਾਵਾ ਸਾਹਿਬ ਦੇ ਕਦਮਾਂ 'ਚ ਕਦਮ ਮਿਲਾ ਕੇ ਚੱਲ ਰਹੇ ਹਾਂ ਜੀ ਉਹਨਾਂ ਨੂੰ ਕਾਮਯਾਬ ਕਰਨ ਲਈ।
ਮੈਡਮ, ਕਿੰਨਾ ਡਿਫਿਕਲਟ ਹੈ ਇਸ ਵਾਰ ਇਲੈਕਸ਼ਨ, ਕਿਉਂਕਿ ਅਕਸਰ ਅ, ਅ, ਜਿਮਨੀ ਚੋਣ ਤੋਂ ਪਹਿਲੀ ਵਾਰ ਲੜ ਰਹੇ ਜੀ, ਉਹਦੇ ਕੀ ਕਹੋਗੇ?
ਨਹੀਂ, ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ। ਤੁਹਾਨੂੰ ਲੱਗ ਰਿਹਾ ਮੇਰੇ ਚਿਹਰੇ ਤੋਂ ਕੋਈ ਇਹੋ ਜਿਹੀ ਕੋਈ ਸ਼- ਤੁਹਾਨੂੰ ਨਜ਼ਰ ਆ ਰਹੀ ਹੈ ਕੋਈ? ਬਿਲਕੁਲ ਠੀਕ ਹੈ ਜੀ, thank you.
ਇੱਕ ਲੋਕਾਂ ਨੂੰ ਅਪੀਲ, ਵੋਟਰਸ ਨੂੰ ਅਪੀਲ ਕੀ ਹੈ?
ਵੋਟਰਸ ਨੂੰ ਇਹੋ ਹੀ ਅਪੀਲ ਹੈ ਜੀ, ਤਕੜੇ ਹੋ ਕੇ ਇਲੈਕਸ਼ਨ ਲੜਨ, ਵੋਟਾਂ ਪਾਉਣ। ਰੰਧਾਵਾ ਸਾਹਿਬ ਹਰ ਹ- ਪਿੰਡ ਵਿੱਚ ਜਾ ਰਹੇ ਨੇ। ਅਸੀਂ ਚਾਰ ਪੰਜ ਟੀਮਾਂ ਬਣਾਈਆਂ ਹੋਈਆਂ ਨੇ। ਅਸੀਂ ਖੁਦ ਵੀ, ਮੈਂ ਲੇਡੀਜ਼ ਦੇ ਨਾਲ ਦੋ ਤਿੰਨ ਗੱਡੀਆਂ ਲੈ ਕੇ ਮੈਂ ਮੈਂ ਵੀ ਪਹੁੰਚ ਰਹੀ ਹਾਂ ਜੀ, ਔਰ ਮੇਰੇ ਨਾਲ ਬੜੀਆਂ ਸਟਰੋਂਗ ਲੇਡੀਜ਼ ਹੈ। ਸੋ ਅਸੀਂ ਵੀ ਆਦਮੀਆਂ ਨਾਲੋਂ ਘੱਟ ਨਹੀਂ ਹੈਗੀਆਂ ਜੀ, ਤੇ ਬਿਲਕੁਲ ਜੋ ਵੀ ਜਿੱਥੇ ਕੋਈ ਗਲਤ ਹੁੰਦਾ ਹੋਏਗਾ, ਅਸੀਂ ਆਵਾਜ਼ ਉਠਾਵਾਂਗੇ ਔਰ ਉਹਦਾ ਹੱਲ ਵੀ ਕਰਾਂਗੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।